ਇੱਕ ਮਨੁੱਖ ਦੁਪਹਿਰ ਦੇ ਵਕਤ ਖਰਬੂਜ਼ਿਆਂ ਦੇ ਖੇਤ ਵਿੱਚ ਇੱਕ ਅੰਬ ਦੇ ਦਰਖਤ ਦੀ ਛਾਂ ਥੱਲੇ ਬੈਠਾ। ਖਰਬੂਜ਼ੇ ਵੀ ਗਰਮੀਆਂ ਚ ਆਉਂਦੇ ਨੇ, ਅੰਬ ਵੀ ਗਰਮੀਆਂ ਚ ਆਉਂਦੇ ਨੇ। ਦਰਖਤਾਂ ਨੂੰ ਲੱਗੇ ਹੋਏ ਅੰਬ, ਵੇਲਾਂ ਨੂੰ ਲੱਗੇ ਵੱਡੇ ਵੱਡੇ ਖਰਬੂਜ਼ੇ ਤੇ ਤਰਬੂਜ਼, ਐਨੇ ਵੱਡੇ ਵੱਡੇ ਤਰਬੂਜ਼, ਐਨੇ ਵੱਡੇ ਵੱਡੇ ਖਰਬੂਜ਼ੇ, ਉੱਪਰ ਅੰਬ। ਤੇ ਬੰਦਾ ਕਹਿੰਦਾ ਰੱਬ ਨੂੰ ਵੀ ਅਕਲ ਕੋਈ ਨਹੀਂ, ਐ ਨਿੱਕੇ ਨਿੱਕੇ ਅੰਬ ਐਨੇ ਵੱਡੇ ਦਰਖਤ ਨੂੰ, ਐਨੇ ਵੱਡੇ ਵੱਡੇ ਤਰਬੂਜ਼ ਹਿੰਦਵਾਣੇ ਛੋਟੀ ਛੋਟੀ ਬੇਲ ਨੂੰ, ਬੱਲਾਂ ਨੂੰ, ਐਨੇ ਵੱਡੇ ਵੱਡੇ ਖਰਬੂਜ਼ੇ, ਐ ਨਿੱਕੀਆਂ ਨਿੱਕੀਆਂ ਬੇਲਾਂ ਨੂੰ, ਐ ਨਿੱਕੇ ਨਿੱਕੇ ਅੰਬ ਇਤਨੇ ਵੱਡੇ ਦਰਖਤ ਨੂੰ। ਐ ਰੱਬਾ ਹੁਣ ਤੈਨੂੰ ਕੌਣ ਸਮਝ ਦੇਵੇ, ਤੈਨੂੰ ਕੌਣ ਸਮਝਾਵੇ। ਇਸ ਤਰ੍ਹਾਂ ਸੋਚਾਂ ਸੋਚਦਿਆਂ ਸੋਚਦਿਆਂ ਅੰਬ ਦੀ ਛਾਂ, ਠੰਡੀ ਹਵਾ, ਨੀਂਦ ਆ ਗਈ, ਸੌਂ ਗਿਆ। ਜ਼ੋਰ ਦੇ ਹਵਾ ਦੇ ਝੋਂਕੇ ਨਾਲ ਅੰਬ ਟੁੱਟਿਆ ਇੱਕ ਪੱਕਾ, ਐਨ ਮੱਥੇ ਤੇ ਗਿਰਿਆ। ਹਲਕੀ ਜਿਹੀ ਚੋਟ ਲੱਗੀ, ਅੱਖ ਖੁੱਲ ਗਈ। ਖਿਆਲ ਆਇਆ ਜੇ ਉੱਪਰੋਂ ਤਰਬੂਜ਼ ਗਿਰਦਾ ਤੇ ਉਹਨੇ ਵੀ ਦੁਫਾੜ ਹੋਣਾ ਸੀ ਤੇ ਮੇਰਾ ਸਿਰ ਵੀ ਦੁਫਾੜ ਹੋਣਾ ਸੀ। ਰੱਬਾ ਤੂੰ ਠੀਕ ਹੀ ਕੀਤਾ, ਇਹ ਥੱਲੇ ਲਾਏ ਨੇ। ਮਨੁੱਖ ਨੂੰ ਜਿੱਥੇ ਜਿੱਥੇ ਬ੍ਰਹਿਮੰਡ ਦੇ ਵਿੱਚ ਕਿਧਰੇ ਗਲਤੀ ਦਿਖਾਈ ਦੇਵੇ, ਉਹ ਆਪ ਗਲਤ ਹੈ, ਗਲਤੀ ਨਹੀਂ ਹੈ ਕਿਧਰੇ। ਆਪ ਸਤ ਕੀਆ ਸਭ ਸਤ, ਤਿਸ ਪਰਬਤੇ ਸਗਲੀ ਉਤਪਤ। ਉਹ ਸਤ ਹੈ, ਉਸ ਤੋਂ ਜੋ ਕੁਝ ਵੀ ਹੋਇਆ ਸਤ ਹੈ। ਸਤ ਈਸ਼ਵਰ ਤੋਂ ਜੋ ਕੁਝ ਵੀ ਹੋਇਆ ਉਸ ਵਿੱਚ ਗਲਤੀ ਨਹੀਂ ਹੈ, ਸਹੀ ਹੈ। ਸਤ ਦੇ ਅਰਥ ਸਹੀ। ਆਪ ਸਤ ਕੀਆ ਸਭ ਸਤ, ਉਹ ਜੋ ਆਪ ਸੱਚ ਹੈ ਪ੍ਰਭੂ, ਸਦੀਵੀ ਹੈ, ਕਾਇਮ ਦਾਇਮ ਹੈ, ਉਸ ਤੋਂ ਜੋ ਕੁਝ ਹੋਇਆ ਹੈ ਉਹ ਸਹੀ ਹੈ, ਉਸ ਵਿੱਚ ਭੁੱਲ ਕਿਧਰੇ ਵੀ ਨਹੀਂ ਹੈ। ਤਾਂ ਉਹਦੀ ਛਾਇਆ ਵੀ ਮਹਾਨ ਹੈ, ਛਾਇਆ ਦੀ ਨਿੰਦਾ ਨਹੀਂ, ਛਾਇਆ ਉਸ ਦੀ ਹੈ, ਪਰਮਾਤਮਾ ਦੀ ਹੈ। ਮਹਾਮਾਈ ਤਾਂ ਕੀ ਹੈ ਛਾਇਆ, ਪਰ ਛਾਇਆ 'ਚ ਬੈਠ ਕੇ ਜਿਹੜਾ ਦਰਖਤ ਨੂੰ ਹੀ ਭੁੱਲ ਜਾਏ, ਫਲ ਤੋਂ ਵਾਂਝਾ ਰਹਿ ਜਾਏਗਾ, ਫੁੱਲਾਂ ਦੀ ਮਹਿਕ ਤੋਂ ਵੀ ਵਾਂਝਾ ਰਹਿ ਜਾਏਗਾ, ਪਰਮਾਤਮਾ ਦੇ ਗਿਆਨ ਤੋਂ ਵਾਂਝਾ ਰਹੇਗਾ, ਪਰਮਾਤਮਾ ਦੇ ਗੁਣਾਂ ਤੋਂ ਵਾਂਝਾ ਰਹਿ ਜਾਏਗਾ। ਪਰਿਵਾਰ ਦੇ ਵਿੱਚ ਬੈਠ ਕੇ ਨਿਰੰਕਾਰ ਭੁੱਲ ਗਿਆ, ਬਸ ਛਾਇਆ ਨੇ ਭੁਲਾ ਦਿੱਤਾ। ਕਾਰੋਬਾਰ ਦੇ ਵਿੱਚ ਬੈਠ ਕੇ ਕਰਤਾਰ ਨੂੰ ਭੁੱਲ ਗਿਆ, ਛਾਇਆ ਨੇ ਪ੍ਰਭਾਵਿਤ ਕਰ ਦਿੱਤਾ। ਪਦਾਰਥਾਂ ਦੇ ਵਿੱਚ ਬੈਠ ਕੇ ਪਰਮਾਤਮਾ ਨੂੰ ਬਿਲਕੁਲ ਭੁੱਲ ਗਿਆ। ਇਹ ਉਹ ਬੰਦਾ ਹੈ ਜੋ ਕਹਿੰਦਾ ਛਾਇਆ ਹੀ ਕਾਫੀ ਹੈ, ਛੱਡੋ ਦਰਖਤ ਨੂੰ, ਕੀ ਕਰਨਾ ਹੈ ਫੁੱਲਾਂ ਨੂੰ, ਕੀ ਕਰਨਾ ਹੈ ਫਲਾਂ ਨੂੰ, ਇਹ ਛਾਇਆ ਹੀ ਕਾਫੀ ਹੈ, ਸੁੱਖ ਨਾਲ ਰਹਿੰਦੇ ਪਏ।
ਇਸ ਨੂੰ ਪੰਜਾਬੀ 'ਚ ਕਹਿੰਦੇ ਨੇ ਇਹ ਜਗ ਮਿੱਠਾ ਅਗਲਾ ਕਿਨ ਡਿਠਾ। ਛੱਡੋ, ਆਹੀ ਠੀਕ ਹੈ। ਇਹ ਪਰਿਵਾਰ ਹੀ ਬੜਾ ਸਵਾਦਲਾ ਹੈ, ਇਹ ਪਦਾਰਥ ਹੀ ਬੜੇ ਰਸਦਾਇਕ ਨੇ, ਇਹ ਕਾਰੋਬਾਰ ਹੀ ਬੜਾ ਮਹਾਨ ਹੈ। ਕੀ ਕਰਨਾ ਨਿਰੰਕਾਰ ਨੂੰ? ਉਹ ਫਲ ਦੇ ਆਨੰਦ ਤੋਂ ਜਿਸਨੇ ਭੁੱਖਾਂ ਗਵਾ ਦੇਣੀਆਂ ਨੇ, ਛਾਇਆ ਭੁੱਖ ਨਹੀਂ ਮਿਟਾਏਗੀ, ਵਕਤੀ ਆਰਾਮ ਦੇਵੇਗੀ, ਮਨ ਦੀ ਭੁੱਖ ਨਹੀਂ ਮਿਟਾਏਗੀ, ਸਿਰਫ ਤਨ ਦੀਆਂ ਲੋੜਾਂ ਪੂਰੀਆਂ ਹੋਣਗੀਆਂ। ਇਸ ਵਾਸਤੇ ਦੇਖਦੇ ਹਾਂ ਪਦਾਰਥਾਂ ਨਾਲ ਕਈ ਦਫਾ ਘਰ ਭਰਦਾ ਜਾ ਰਿਹਾ ਹੈ, ਪਰ ਹਿਰਦਾ ਤੇ ਖਾਲੀ ਹੁੰਦਾ ਜਾ ਰਿਹਾ ਹੈ। ਕਿਸ ਮਨੁੱਖ ਦਾ ਕਿਤਨਾ ਹਿਰਦਾ ਖਾਲੀ ਹੈ, ਵੇਖ ਲੈਣਾ ਉਸ ਦਾ ਘਰ ਕਿਤਨਾ ਭਰਿਆ ਹੋਇਆ ਹੈ। ਜਨਕ ਕੋਈ ਵਿਰਲਾ ਹੀ ਆਉਂਦਾ ਹੈ, ਘਰ ਧਨ ਨਾਲ ਭਰਦਾ ਜਾਏ, ਹਿਰਦਾ ਧਰਮ ਨਾਲ ਭਰਦਾ ਜਾਏ। ਘਰ ਪਦਾਰਥਾਂ ਨਾਲ ਭਰਦਾ ਜਾਏ, ਹਿਰਦਾ ਪਰਮਾਤਮਾ ਨਾਲ ਭਰਦਾ ਜਾਏ। ਘਰ ਦੇ ਵਿੱਚ ਪਰਿਵਾਰ ਹੈ, ਠੀਕ ਹੈ, ਪਰ ਹਿਰਦੇ ਵਿੱਚ ਨਿਰੰਕਾਰ ਹੈ। ਇਸ ਨੂੰ ਇੰਜ ਬਿਆਨ ਕਰਦੇ ਨੇ ਭਾਈ ਸਾਹਿਬ, ਗਰਦਸਤੇ ਮਾਂ ਹਮੇਸ਼ ਪੈਕਾਰ ਮੈਂ ਰਵਦ, ਮਨ ਚੋਂ ਕੁਨਮ ਕੇ ਦਿਲ ਬਸੂਏ ਯਾਰ ਮੈਂ ਰਵਦ। ਕਹਿੰਦੇ ਨੇ ਮੇਰੇ ਹੱਥਾਂ ਨੂੰ ਵੇਖੋਗੇ, ਪੈਰਾਂ ਨੂੰ ਵੇਖੋਗੇ, ਕੰਮਕਾਰ ਦੇ ਚ ਰੁਝੇ ਹੋਏ ਨੇ। ਮੇਰੇ ਪੈਰ ਕੰਮਕਾਰ ਦੀ ਤਰਫ ਜਾ ਰਹੇ ਨੇ, ਮੇਰੇ ਹੱਥਾਂ ਦੇ ਵਿੱਚ ਕੰਮ ਧੰਦਾ ਹੈ। ਗਰਦਸਤੇ ਮਾਂ ਹਮੇਸ਼ ਪੈਕਾਰ ਮੈਂ ਰਵਦ, ਮਨ ਚੋਂ ਕੁਨਮ ਕੇ ਦਿਲ ਬਸੂਏ ਯਾਰ ਮੈਂ ਰਵਦ। ਪਰ ਮੇਰੇ ਮਨ ਨੂੰ ਦੇਖੋ, ਆਪਣੇ ਯਾਰ ਨਾਲ ਜੁੜਿਆ ਹੈ, ਪ੍ਰਭੂ ਨਾਲ ਜੁੜਿਆ। ਸੁਣ ਯਾਰ ਹਮਾਰੇ ਸੱਜਣ, ਉਹ ਤੇ ਉਸ ਯਾਰ ਨਾਲ ਜੁੜਿਆ ਹੈ, ਪਰਮਾਤਮਾ ਨਾਲ ਜੁੜਿਆ ਹੈ। ਹੱਥ ਕੰਮਕਾਰ ਦੇ ਚ ਨੇ, ਮਨ ਯਾਰ ਦੇ ਚ ਹੈ। ਐਸੇ ਮਨੁੱਖ ਦਾ ਲੋਕ ਪਰਲੋਕ ਸੁਹੇਲਾ ਹੋ ਜਾਂਦਾ ਹੈ, ਐਸੇ ਮਨੁੱਖ ਦਾ ਸੰਸਾਰ ਤੇ ਆਣਾ ਸਫਲ ਹੋ ਜਾਂਦਾ ਹੈ। ਪਰ ਛਾਇਆ ਹੀ ਸਭ ਕੁਝ ਹੈ। ਹੁਣ ਛਾਇਆ ਪਕੜ ਦੇ ਚ ਵੀ ਨਹੀਂ ਆਵੇਗੀ। ਜੀਵਨ ਹੈ, ਜਵਾਨੀ ਹੈ, ਪਕੜ ਦੇ ਚ ਨਹੀਂ ਆਵੇਗੀ। ਇਸ ਵਾਸਤੇ ਮਾਇਆ ਦਾ ਇੱਕ ਨਾਮ ਅਨਿਰਵਚਨੀ ਹੈ। ਸਤਿਗੁਰੂ ਇਸ ਸ਼ਲੋਕ ਦੇ ਵਿੱਚ ਕਹਿ ਰਹੇ ਨੇ, ਮੌਤ ਕਿਉਂ ਨਹੀਂ ਚੇਤੇ, ਮਾਇਆ ਚਿਤ ਭਰਮੇਣ, ਇਸ਼ਟ ਮਿੱਤਰ ਏਕ ਬਾਂਧਵੇ। ਹੁਣ ਮਾਇਆ ਦਾ ਕੀ ਰੂਪ ਹੈ? ਇਸ਼ਟ, ਹੈਰਾਨਗੀ ਦੀ ਗੱਲ, ਮਿੱਤਰ, ਸੰਬੰਧੀ, ਪਰਿਵਾਰ, ਪਦਾਰਥ, ਇਹ ਸਭ ਮਾਇਆ ਦਾ ਰੂਪ ਹੈ। ਪਰ ਸੁਰਤ ਪ੍ਰਮਾਤਮਾ ਨਾਲ ਜੁੜੀ ਹੋਈ ਹੈ, ਫਲ ਤੱਕ ਹੱਥ ਅਪੜ ਗਏ ਨੇ, ਤਨ ਛਾਇਆ ਦੇ ਚ ਹੈ, ਮਨ ਫਲ ਤੱਕ ਅਪੜ ਗਿਆ, ਨਾਮ ਤੱਕ ਅਪੜ ਗਿਆ, ਇਹ ਤੇ ਠੀਕ, ਪਰ ਹੱਥ ਛਾਇਆ ਨੂੰ ਹੀ ਪਕੜਨ ਦੇ ਚ ਲੱਗੇ ਹੋਏ ਨੇ। ਬੈਠਾ ਛਾਇਆ ਚ ਹੈ, ਧਿਆਨ ਨਾਲ ਸੁਣਨਾ, ਹੱਥ ਛਾਇਆ ਨੂੰ ਪਕੜਨ ਦੇ ਚ ਲੱਗੇ ਹੋਏ ਨੇ, ਇਹਦੀ ਸਾਰੀ ਜ਼ਿੰਦਗੀ ਛਾਇਆ 'ਚ ਹੀ ਬਰਬਾਦ ਹੋ ਜਾਏਗੀ, ਮਾਇਆ 'ਚ ਹੀ ਬਰਬਾਦ ਹੋ ਜਾਏਗੀ।
ਇਹ ਬੜੀ ਹਿੰਮਤ ਦੀ ਗੱਲ ਹੈ ਜੋ ਇੱਥੇ ਮੇਰੇ ਪਾਤਸ਼ਾਹ ਨੇ ਇੱਕ ਬੋਲ ਬੋਲੇ ਹੈ। ਪਰਿਵਾਰ ਮਾਇਆ ਹੈ, ਕਾਰੋਬਾਰ ਮਾਇਆ ਹੈ, ਧਨ ਮਾਇਆ ਹੈ, ਨਿੰਦਾ ਨਹੀਂ, ਪਰ ਇਸ਼ਟ ਵੀ ਮਾਇਆ ਹੈ। ਇਸ਼ਟ ਜਿਹਦੀ ਮਨੁੱਖ ਪੂਜਾ ਕਰਦਾ ਹੈ, ਉਹ ਕਿਉਂ ਮਾਇਆ? ਅਗਰ ਇਸ਼ਟ ਦੇ ਚ ਇਤਨਾ ਉਲਝ ਗਿਆ, ਪਰਮਾਤਮਾ ਨੂੰ ਹੀ ਭੁੱਲ ਗਿਆ। ਇਸ ਵਾਸਤੇ ਕਲਗੀਧਰ ਪਾਤਸ਼ਾਹ ਨੇ ਆਪਣੀ ਕਥਾ ਲਿਖਦਿਆਂ ਹੋਇਆਂ ਕਿਧਰੇ ਮੈਨੂੰ ਇਸ਼ਟ ਮੰਨ ਕੇ ਇੱਥੇ ਹੀ ਰੁਕ ਜਾਣ, ਅੱਗੇ ਜਾਣ ਹੀ ਨਾ, ਇਸ਼ਟ ਨੂੰ ਵੀ ਮਾਇਆ ਕਹਿ ਦਿੱਤਾ, ਆਇਆ ਤੇ ਉਹ ਵੀ ਜਾਏਗਾ। ਬੜੀ ਹਿੰਮਤ ਦੀ ਗੱਲ ਹੈ ਗੁਰੂ ਅਰਜਨ ਦੇਵ ਜੀ। ਇਸ ਵਾਸਤੇ ਗੁਰੂ ਅਰਜਨ ਦੇਵ ਜੀ ਦੇ ਕੁਝ ਹੋਰ ਬੋਲ ਵੀ ਮੈਂ ਤੁਹਾਡੇ ਸਾਹਮਣੇ ਰੱਖਾਂ। ਜਿਸ ਦਿਨ ਪਹਿਲਾ ਪ੍ਰਕਾਸ਼ ਹੋਇਆ ਨਾ ਦਰਬਾਰ ਸਾਹਿਬ ਦੇ ਵਿੱਚ, ਤਾਬਿਆ ਤੇ ਬਿਠਾਇਆ ਬਾਬਾ ਬੁੱਢਾ ਜੀ ਨੂੰ, ਆਪ ਇੱਕ ਪਾਸੇ ਬੈਠੇ। ਦਰਬਾਰ ਸਾਹਿਬ ਦੇ ਅੰਦਰ ਇੱਕੋ ਹੀ ਕਥਾ ਹੋਈ ਹੈ, ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪ ਕੀਤੀ ਸੀ। ਉਸ ਤੋਂ ਬਾਅਦ ਭਾਈ ਗੁਰਦਾਸ ਜੀ ਦਰਬਾਰ ਸਾਹਿਬ ਦੇ ਬਾਹਰ ਜਿੱਥੇ ਬੈਠ ਕੇ ਕਥਾ ਕਰਦੇ ਰਹੇ, ਉਸ ਸਥਾਨ ਦਾ ਨਾਂ ਪੈ ਗਿਆ ਮੰਜੀ ਸਾਹਿਬ। ਅੱਜ ਬਹੁਤ ਵੱਡਾ ਹਾਲ ਹੈ, ਕਮ ਸੇ ਕਮ ਵੀਹ ਪੱਚੀ ਹਜ਼ਾਰ ਬੰਦੇ ਬੈਠ ਸਕਦੇ ਨੇ, ਇੰਨਾ ਵੱਡਾ। ਹੁਕਮਨਾਮੇ ਦੀ ਕਥਾ ਉੱਥੇ ਆਉਂਦੀ ਹੈ, ਰੋਜ਼ ਆਉਂਦੀ ਹੈ। ਇਹ ਭਾਈ ਗੁਰਦਾਸ ਜੀ ਤੋਂ ਚਲੀ, ਭਾਈ ਮਨੀ ਸਿੰਘ ਜੀ ਕਰਦੇ ਰਹੇ, ਅਜੇ ਤੱਕ ਲੜੀਵਾਰ ਚੱਲਦੀ ਹੋਈ, ਅਜੇ ਤੱਕ ਚੱਲਦੀ ਹੈ। ਪਰ ਇੱਕ ਕਥਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਰਬਾਰ ਸਾਹਿਬ ਦੇ ਵਿੱਚ, ਥੋੜ੍ਹੇ ਹੀ ਸੱਜਣ ਬੈਠ ਸਕਦੇ ਨੇ, ਜਗ੍ਹਾ ਥੋੜ੍ਹੀ ਹੈ, ਉਹਨਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਜੋ ਬਚਨ ਕਹੇ ਸਨ, ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੇ ਚ ਲਿਖੇ ਨੇ, ਜੋ ਸਿੱਖ ਜਗਤ ਦਾ ਇਤਿਹਾਸਕ ਗ੍ਰੰਥ ਹੈ, ਦਸਾਂ ਗੁਰੂਆਂ ਦੀ ਕਥਾ ਕਵਿਤਾ ਦੇ ਵਿੱਚ। ਕਵਿਤਾ ਭਾਈ ਸੰਤੋਖ ਸਿੰਘ ਜੀ ਦੇ ਅੰਦਰੋਂ ਇੰਜ ਨਿਕਲੀ ਹੈ ਜਿਵੇਂ ਪਹਾੜ ਤੋਂ ਕੋਈ ਝਰਨਾ ਨਿਕਲ ਪੈਂਦਾ ਹੈ। ਇੰਨਾ ਲੰਬਾ ਚੌੜਾ ਇਤਿਹਾਸ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਤੋਂ ਲੈ ਕੇ ਦਸਾਂ ਗੁਰੂਆਂ ਦੀਆਂ ਸਾਰੀਆਂ ਜੀਵਨ ਕਥਾਵਾਂ ਔਰ ਸਿੰਘਾਂ ਦੇ ਪ੍ਰਸੰਗ, ਇਹ ਦਸ ਪੋਥੀਆਂ ਨੇ, ਸਾਰੇ ਦਾ ਸਾਰਾ ਕਵਿਤਾ ਦੇ ਚ, ਸ਼ਾਇਰੀ ਦੇ ਚ। ਜਿਵੇਂ ਪਹਾੜ ਚੋਂ ਝਰਨਾ ਨਿਕਲਦਾ ਹੈ, ਇਸ ਤਰ੍ਹਾਂ ਇਹ ਗੀਤ ਭਾਈ ਸੰਤੋਖ ਸਿੰਘ ਜੀ ਦੇ ਅੰਦਰੋਂ ਨਿਕਲੇ ਨੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜੋ ਸਿੱਖਾਂ ਨੂੰ ਸੰਬੋਧਨ ਕਰਦੇ ਆਇਆ ਉਸ ਦਿਨ ਜੋ ਉਪਦੇਸ਼ ਦਿੱਤਾ ਹੈ, ਉਹ ਆਪ ਸਰਵਣ ਕਰ ਲੋ, ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਹੈ। ਮਹਾਰਾਜ ਸਾਰਿਆਂ ਨੂੰ ਸੰਬੋਧਨ ਕਰਦੇ ਹੋਇਆ ਕਹਿੰਦੇ ਨੇ, ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੈ ਹੈ। ਮੇਰਾ ਜਿਹੜਾ ਸਰੀਰ ਹੈ ਨਾ, ਇਹਦੇ ਦਰਸ਼ਨ ਸਾਰੀ ਜਗ੍ਹਾ ਤੇ ਨਹੀਂ ਹੋ ਸਕਦੇ, ਸਿਰਫ ਇੱਕ ਜਗ੍ਹਾ ਹੈ।
ਮੇਰਾ ਜਿਹੜਾ ਸਰੀਰ ਹੈ ਹਰ ਸਮੇਂ ਵੀ ਨਹੀਂ ਹੈ, ਅੱਜ ਹੈ ਕੱਲ ਨਹੀਂ ਹੈ। ਗੁਰੂ ਅਰਜਨ ਦੇਵ ਜੀ, ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੈ ਸਭ ਨਾ ਦਰਸੈ, ਸਾਰੀ ਜਗ੍ਹਾ ਤੇ ਤੇ ਸਾਰੇ ਸਮੇਂ ਦੇ ਵਿੱਚ। ਇਹ ਤਨ ਨਹੀਂ ਹੈ, ਇਹ ਸਰੀਰ ਨਹੀਂ ਹੈ। ਫਿਰ ਹਰ ਜਗ੍ਹਾ ਗੁਰੂ ਚਾਹੀਦਾ ਹੈ, ਹਰ ਜਗ੍ਹਾ ਗੁਰੂ ਚਾਹੀਦਾ ਹੈ। ਤੇ ਹੁਣ ਆਖਿਆ ਜਾਏ ਹਰ ਜਗ੍ਹਾ ਗੁਰੂ ਨਹੀਂ ਹੈ। ਹੁਣ ਗੁਰੂ ਬਿਆਸ ਦੇ ਚ ਬੈਠਾ ਹੋਵੇ ਤੇ ਇੱਥੇ ਦੁਬਈ ਚ ਕੀ ਕਰੀਏ ਫਿਰ? ਕੀ ਕਰੀਏ ਫਿਰ? ਗੁਰੂ ਨਾਲ ਸੰਬੰਧ ਕਿਵੇਂ ਜੋੜੀਏ, ਕਿਸ ਤਰ੍ਹਾਂ ਜੋੜੀਏ? ਧਿਆਨ ਨਾਲ ਸੁਣਨਾ। ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੈ, ਗ੍ਰੰਥ ਹਿਰਦਾ ਗੁਰ ਕੋ ਇਹੋ ਜਾਣੋ, ਉੱਤਮ ਹੈ ਸਭ ਕਾਲ ਰਹੇ। ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਦਾ ਹਿਰਦਾ ਜਾਣਨਾ, ਗੁਰੂ ਦਾ ਮਨ ਸਮਝਣਾ, ਇਹ ਉੱਤਮ ਨੇ, ਸਾਰੀ ਜਗ੍ਹਾ ਤੇ ਨੇ ਔਰ ਹਰ ਸਮੇਂ ਨੇ। ਸ਼ਬਦ ਹਰ ਜਗ੍ਹਾ ਹੈ, ਕਿਧਰੇ ਵੀ ਬੈਠ ਕੇ ਸਮੁੰਦਰ ਦੇ ਕੰਢੇ, ਕਾਰ ਦੇ ਵਿੱਚ, ਉਜਾੜ ਦੇ ਵਿੱਚ, ਕਿਧਰੇ ਵੀ ਬੈਠੇ ਹੋ, ਜ਼ਬਾਨ ਵਾਹਿਗੁਰੂ ਵਾਹਿਗੁਰੂ ਜਪ ਰਹੀ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲ ਹੈ। ਔਰ ਮੈਂ ਅਕਸਰ ਅਰਜ਼ ਕਰਦਾ ਹਾਂ, ਜੋ ਸਦਾ ਸੰਗ ਨਹੀਂ ਉਹ ਪ੍ਰਭੂ ਨਹੀਂ ਹੈ, ਜੋ ਸਦਾ ਸੰਗ ਨਹੀਂ ਉਹ ਗੁਰੂ ਵੀ ਨਹੀਂ ਹੈ। ਗ੍ਰੰਥ ਹਿਰਦਾ ਗੁਰ ਕੋ ਇਹੋ ਜਾਣੋ, ਉੱਤਮ ਹੈ ਸਭ ਕਾਲ ਰਹੇ ਹੈ। ਮੇਰੇ ਸਰੀਰ ਤੇ ਜਾਂ ਤੇ ਹੈ ਦੀਰਘ, ਸਾਹਿਬ ਜਾਨ ਅਦਾਇਬ ਕਹਿ ਹੋ। ਮੇਰੇ ਸਰੀਰ ਤੋਂ ਵੱਡਾ ਕਰਕੇ ਜਾਣਨਾ, ਮੈਂ ਅੱਜ ਹਾਂ ਕੱਲ ਨਹੀਂ ਹਾਂ। ਸਾਫ਼ ਕਹਿ ਦਿੱਤਾ ਹੈ, ਸਾਫ਼ ਕਹਿ ਦਿੱਤਾ ਹੈ। ਕਵੀ ਸੰਤੋਖ ਸਿੰਘ ਜੀ ਨੇ ਗੁਰਪ੍ਰਤਾਪ ਸੂਰਜ ਦੇ, ਜਿਹਦੀ ਕਥਾ ਹਰ ਇਤਿਹਾਸਕ ਸਥਾਨ ਦੇ ਵਿੱਚ ਭਾਰਤ ਦੇ ਚ ਆਉਂਦੀ ਹੈ, ਇਹ ਉਸ ਦੇ ਬੋਲ ਨੇ, ਦਾਸ ਆਪ ਨੂੰ ਸਰਵਣ ਕਰਾ ਰਿਹਾ ਹੈ। ਉੱਤਮ ਹੈ ਸਭ ਕਾਲ ਰਹੇ ਹੈ, ਸਭ ਜਗ੍ਹਾ ਨੇ, ਹਰ ਜਗ੍ਹਾ ਨੇ। ਪਰ ਜੋ ਕਾਇਆ ਚ ਰੁਕ ਗਿਆ, ਫਿਰ ਕਾਇਆ ਨਾ ਰਹੀ ਤਾਂ ਫਿਰ ਤਸਵੀਰ ਦੇ ਚ ਰੁਕੇਗਾ, ਮੜੀ ਚ ਰੁਕੇਗਾ। ਹੈਰਾਨ ਹੋ ਜਾਂਦਾ ਜਦ ਸਿੱਖ ਜਗਤ ਦੇ ਚ ਵੀ ਤਸਵੀਰ ਕਮਰੇ ਦੀ ਸਜਾਵਟ ਹੋ ਸਕਦੀ ਹੈ, ਠੀਕ ਹੈ, ਘਰ ਦੀ।